ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜਸੀਂ ਮਹਾਨ ਉਦਤੀ ਨਗਰ ਕੀਰਤਨ ਨੌਵੇਂ ਪਾਸ਼ਾ ਗੁਰੂ ਤੇਗ ਬਹਾਦਰ ਮਹਾਰਾਜ ਦੇ ਸ਼ਹੀਦੀ ਸਤਾਪ ਦੀ 350 ਸਾਲਾਂ ਨੂੰ ਮੁੱਖ ਰੱਖ ਕੇ ਇੱਕ ਮਹਾਨ ਨਗਰ ਕੀਰਤਨ ਗੁਰਦੁਆਰਾ ਸੱਚਖੰਡ ਈਸ਼ਰਦਵਾਰ ਖੂਲ ਖੁਰ ਤੋਂ ਸੰਤ ਬਾਬਾ ਮਾਨ ਸਿੰਘ ਜੀ ਦੇ ਵੇਵਾਲੇ ਸੰਤ ਬਾਬਾ ਮੂਹ ਸਿੰਘ ਜੀ ਦੇ ਵੇਵਾਲੇ ਪੰਜਾ ਪਿਆਰ ਦੀ ਗਵਾਹੀ ਦੇ ਵਿੱਚ ਸੰਗਤਾਂ ਦੇ ਸਹਿਯੋਗ ਦੇ ਨਾਲ ਗੁਰੂ ਰਣਜੀਤ ਸਾਹਿਬ ਦੀ ਕਿਰਪਾ ਦੇ ਨਾਲ ਗੁਰੂ ਤੇਗ ਬਹਾਦਰ ਜੀ ਦੀ ਬਖਸ਼ਿਸ਼ ਜਾਣੇ ਇੱਕ ਮਹਾਨ ਨਗਰ ਕੀਰਤਨ ਆਰੰਭ ਕੀਤਾ ਸੀ ਜੋ ਠੀਕ 5 ਵਜੇ ਅਨੰਦਪੁਰ ਸਾਹਿਬ ਗੁਰਦੁਆਰਾ ਸੀਸਗੜ੍ਹ ਸਾਹਿਬ ਨਗਰ ਕੀਰਤਨ ਦੀ ਸਮਾਪਤੀ ਹੋਈ ਇਸ ਨਗਰ ਕੀਰਤਨ ਦੇ ਵਿੱਚ ਬੇਅੰਤ ਸੰਗਤਾਂ ਨੇ ਸ਼ਮੂਲੀਅਤ ਕੀਤੀ ਸੋ ਸਾਰੀਆਂ ਸੰਗਤਾਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ ਜਿਨ੍ਹਾਂ ਨੇ ਮਹਾਨ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕੀਤੀ ਸ਼੍ਰੋਮਣੀ ਗੁਰਦੁਆਰਾ ਪੰਡਿਤ ਮੀਤ ਦੀ ਦਾਸੀ ਵੀ ਧੰਨਵਾਦ ਕਰਦੇ ਆ ਗੁਰਮ ਪਿਆਰੇ ਭਾਈ ਸਾਹਿਬ ਭਾਈ ਅੰਮਰਜੀਤ ਸਿੰਘ ਚਾਵਲਾ ਸਾਹਿਬ ਜਿਨ੍ਹਾਂ ਨੇ ਸਾਨੂੰ ਪ੍ਰੇਰਿਤ ਕੀਤਾ ਕਿ ਤੁਹਾਡੇ ਮਹਾਂਪੁਰਖ ਸੰਤ ਬਾਬਾ ਮਾਨ ਸਿੰਘ ਜੀ ਦੇ ਵਾਰੇ ਸੰਤ ਬਾਬਾ ਮੋਹਨ ਸਿੰਘ ਜੀ ਦੇ ਵਾਰੇ ਹਰ ਸ਼ਤਾਬਦੀ ਤੇ ਮਹਾਨ ਉਦੁੱਤੀ ਨਗਰ ਕੀਰਤਨ ਲੈ ਕੇ ਆ ਕਰਦੇ ਸਨ ਸੋ ਮਹਾਂਪੁਰਖ ਜੀ ਦੇ ਸਤਗੰਗ ਅਲੇਗੇ ਤੇ ਸਾਰੇ ਤੁਸੀਂ ਮਹਾਂਪੁਰਖ ਸੇਵਾਗਰ ਮਿਲ ਕੇ ਇੱਕ ਮਹਾਨ ਕੀਰਤਨ ਮਹਾਨ ਗੀਤੀ ਕੀਰਤਨ ਲੈ ਕੇ ਆਓ ਸੋ ਇਸੇ ਤਰ੍ਹਾਂ ਸ਼੍ਰੋਮਣੀ ਗੁਰਦਵਾਰਾ ਪ੍ਰੰਧਕ ਕਮੇਟੀ ਦੇ ਹੁਕਮ ਦੇ ਨਿਪਾਤ ਉਹਨਾਂ ਦੇ ਹੁਕਮਾਂ ਦੇ ਅਸੀਂ ਫੁੱਲ ਕਢਾਏ ਕੰਨ ਮਨ ਧਨ ਕਰਕੇ ਸੰਕਾਂ ਨੂੰ ਸੇਵਾ ਕੀਤੀ ਸੋਸੀ ਪੀਰ ਕਰਦੇ ਹਾਂ ਸੰਸਾਰ ਪਰ ਜੀ ਸੰਕਾਂ ਨੂੰ ਕਿ ਨੌਵੇਂ ਪਾਸ਼ਾ ਗੁਰੂ ਤੇਗ ਬਹਾਦਰ ਮਹਾਰਾਜ ਦੇ 350 ਸਾਲਾ ਸ਼ਹੀਦੀ ਸਤਾਪ ਦੀ ਜੋ ਅਨੰਦਪੁਰ ਸਾਹਿਬ ਜੀ ਬੜੀ ਸ਼ਰਧਾ ਭਾਵਨਾ ਨਾਲ ਮਨਾਈ ਜਾ ਰਹੀ ਆ ਅਸੀਂ ਸੂਹ ਸੰਗਤਾਂ ਨੂੰ ਬੇਨਤੀ ਕਰਦੇ ਆ ਕਿ ਸਾਰੀਆਂ ਸੰਗਤਾਂ ਭਾਈ ਜੋ ਸ਼੍ਰੋਮਣੀ ਗੁਰਦਵਾਰਾ ਕੁੰਧ ਕਮੇਟੀ ਵੱਲੋਂ ਪ੍ਰੋਗਰਾਮ ਲਿਖੇ ਗਏ ਨੇ ਉਹਨਾਂ ਪ੍ਰੋਗਰਾਮ 'ਚ ਵੱਧ ਤੋਂ ਵੱਧ ਸਮੂਹੀਦ ਕਰੋ ਔਰ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਤਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜਿਨ੍ਹਾਂ ਦਾ 350 ਸਾਲਾ ਸ਼ਹੀਦੀ ਦਿਹਾੜਾ 25 ਨਵੰਬਰ ਨੂੰ ਆ ਰਿਹਾ ਜਿੱਥੇ ਸਵੁੱਚੇ ਸਿੱਖ ਜਗਤੰਦਰ ਵੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਉਥੇ ਸ੍ਰੀ ਨਾਨਕਪਾ ਸਾਹਿਬ ਦੀ ਧਰਤੀ ਦੇ ਸਤਗੁਰੂ ਜੀ ਦੇ ਇਸ ਦਿਹਾੜੇ ਨੂੰ ਸਮਰਪਤ ਭਾਈ ਮਤੀਦਾਸ ਜੀ ਭਾਈ ਸਤੀਦਾਜ ਜੀ ਦੇ ਭਾਈ ਦਿਹਾਲਾ ਜੀ ਜੀ ਉਸ ਨਤਬਸਕਉਣ ਵਾਸਤੇ ਸਿੱਖ ਸੰਗਤਾਂ ਵੱਡੇ ਵੱਡੇ ਕਾਫਲੇ ਬਣ ਕੇ ਲੰਧਰਪੁਰ ਸਾਹਿਬ ਪਹੁੰਚ ਹੋਈਆਂ ਉਥੇ ਬੜੀਆਂ ਵੱਡੀਆਂ ਸੰਪਰਦਾਵਾਂ ਜਥੇਬੰਦੀਆਂ ਸਭਾ ਸੁਸਾਇਟੀਆਂ ਤੇ ਸੰਗਤਾਂ ਵੱਲੋਂ ਰੋਜ਼ਾਨਾ ਵੱਡੀ ਗਿਣਤੀ ਵਿੱਚ ਨਗਰ ਕੀਰਤਨ ਜਿਹੜੇ ਆ ਉਹ શ્રી ਨਾਨਕਪੁਰ ਸਾਹਿਬ ਦੀ ਧਰਤੀ ਤੇ ਪਹੁੰਚ ਰਹੇ ਆ ਅੱਜ શ્રી ਨਾਨਕਪੁਰ ਸਾਹਿਬ ਵਿਖੇ 7 ਦੇ ਕਰੀਬ ਨਗਰ ਕੀਰਤਨ ਜਿਹੜੇ ਪਹੁੰਚ ਚੁੱਕੇ ਆ ਕਿਉਂਕਿ ਬਹੁਤ ਹੀ ਸਨਮਾਨਯੋਗ ਸਰਦ ਬਾਬਾ ਮਾਨਸੇਹ ਦੀ ਪਹਿਵਾ ਵਾਲੇ ਸਤਨਵਾਸੀ ਉਹਨਾਂ ਦੀ ਸੰਪਰਦਾਵਲੋਂ ਬਾਬਾ ਮੋਹਨ ਸਿੰਘ ਜੀ ਦੀ ਛਤਰ ਛਾਇਆ ਹੈ ਬਾਬਾ ਮੋਹਨ ਸਿੰਘ ਜੀ ਵੱਲੋਂ ਬਾਬਾ ਸਰਦਾਰ ਸਿੰਘ ਜੀ ਦੀ ਨਾਲ ਤੇ ਹੋਰ ਮਹਾਪੁੱਛਾਂ ਦੇ ਨਾਲ ਜੋ ਇਹ ਨਗਰ ਕੀਰਤਨ ਇੱਕ ਪਹੁੰਚਿਆ ਇਸ ਤੋਂ ਇਲਾਵਾ ਨੰਗਲ ਤੋਂ ਤਨਾੰਸੀ ਤੋਂ ਮੁਹਾਲੀ ਤੋਂ ਖਰੜ ਤੋਂ ਇਹ ਨਗਰ ਕੀਰਤਨ ਜਿਹੜੇ ਸਾਰੇ ਇੱਥੇ ਪਹੁੰਚ ਚੁੱਕੇ ਆ ਸੂ ਬਹੁਤ ਭਾਰੀ ਰੌਣਕਾਂ ਅਨੰਦਪੁਰ ਸਾਹਿਬ ਵਿੱਚ ਬਣੀਆਂ ਹੋਈਆਂ ਅੱਜ ਵੱਡੀ ਕੀਰਤਿ ਵਿੱਚ ਜੋ ਸੰਤਾਂ ਨੇ ਸਹਿਜ ਪਾਠਾਂ ਦੇ ਸਮਾਗਮਾਂ ਵਿੱਚ ਪਹਿਲਾਂ ਸ਼ਿਰਕਤ ਕੀਤੀ ਅੱਜ ਉਸ ਤੋਂ ਬਾਅਦ ਇਹ ਨਗਰ ਕੀਰਤਨ ਲਗਾਤਾਰ ਸ੍ਰੀ ਦਰਪੁਰ ਸਾਹਿਬੀ ਧਰਤੀ ਤੇ ਦੁਪਹਿਰ ਦੇ 2 ਵਜੇ ਤੋਂ ਸ਼ੁਰੂ ਹੋਏ ਤੇ ਅੱਜ ਤੱਕ ਆ ਰਹੇ ਛਾਵ리에 8 ਹੋਜਣ ਵਾਲੇ ਆ ਸੋ ਮੈਂ ਸਭੂਤਿਆ ਸੰਤਾਂ ਨੂੰ ਜੀਵਾ ਕਹਿੰਨਾ ਜੋ ਤਾਂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਤਦੋਂ ਸਾਬ ਸੀਗੁਰ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਤੇ ਨਮਸਕਾਰ ਕਰਨ ਵਾਸਤੇ ਉਹਨਾਂ ਦੇ ਜੋ ਬਹੁਤ ਦਿਹਾੜੇ ਆ ਰਹੇ ਆ ਉਹਨਾਂ ਨੂੰ ਮਨਾਉਣ ਵਾਸਤੇ ਇੱਥੇ ਆ ਰਹੇ ਆ ਸਾਰਿਆਂ ਨੂੰ ਜੀ ਆ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ